ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ, ਰਾਮ ਰਾਮ। ਮੈਂ ਤੁਹਾਡਾ ਭਰਾ ਅਲੀ ਸ਼ਾਹ DHARIWAL PIGEON ਤੋਂ ਜੀ। ਤੇ ਲੋ ਜੀ, ਇੱਕ ਜਿਹੜਾ ਰੱਬ ਰਾਖਾ ਪਿਜਨ ਗਰੁੱਪ ਵੱਲੋਂ ਕੱਪ ਉਡਾਇਆ ਜਾ ਰਿਹਾ ਵਾ ਜੀ ਤਿੰਨ ਰੋਜ਼ ਦਾ ਜੀ। ਤੇ ਆਪਣੇ ਜੱਗੀ ਉਸਤਾਦ ਜੀ, ਰਮੀ ਉਸਤਾਦ ਜੀ ਤੇ ਲੱਕੀ ਉਸਤਾਦ ਜੀ ਆਪਣੇ ਜਿਹੜੇ ਇਹ ਕੱਪ ਕਰਵਾ ਰਹੇ ਆ ਜੀ। ਤੇ ਲੋ ਜੀ, ਪੂਰੀ ਗੁਰਦਾਸਪੁਰ ਦੀ ਆਲ ਤੇਈ ਛੱਤਾਂ ਕਿ ਚੌਵੀ ਛੱਤਾਂ ਸੀ, ਵਿੱਚੋਂ ਇੱਕ ਜਿਹੜੀ ਛੱਤ ਨਹੀਂ ਉੱਡ ਰਹੀ ਜੀ, ਸੋਨੇ ਵੀਰ ਵਿਰਕਾਂ ਵਾਲੇ ਦੀ ਜੀ। ਠੀਕ ਹੈ ਜੀ, ਪ੍ਰੋਬਲਮ ਕਰਕੇ ਹੁਣ ਤੇਈ ਛੱਤਾਂ ਜਿਹੜੀ ਆ ਉੱਡ ਰਹੀਆਂ ਜੀ ਇਸ ਟੂਰਨਾਮੈਂਟ ਵਿੱਚ ਜੀ। ਤੇ ਇਹਦੀ ਪੂਰੀ ਅਪਡੇਟ ਜਿਹੜੀ ਗਰੁੱਪ ਵਿੱਚ ਦਿੱਤੀ ਜਾਏਗੀ, ਨਾਲ YouTube ਦੇ ਉੱਤੇ ਜਿਹੜੀ ਇਹਦੀ ਫੁੱਲ ਵੀਡੀਓ ਚੜ੍ਹਾ ਦਿੱਤੀ ਜਾਏਗੀ। ਠੀਕ ਹੈ ਜੀ, ਜਲਦੀ ਤੋਂ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਔਰ ਲਾਈਕ ਜ਼ਰੂਰ ਕਰਿਓ ਮੇਰੇ ਭਰਾ। ਤੇ ਜਿਹੜੀ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ ਜੀ ਸਾਰੇ ਭਰਾਵਾਂ ਨੂੰ ਜੀ। ਧੰਨਵਾਦ ਜੀ, ਨਾਲ ਹੀ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ। ਅਸੀਂ ਤਿੰਨ ਰੋਜ਼ ਦਾ ਜਿਹੜਾ ਪੂਰਾ ਜੀ ਅਪਡੇਟ ਆਪਣੇ ਗਰੁੱਪਾਂ 'ਚ ਦੇਵਾਂਗੇ ਜੀ। ਠੀਕ ਹੈ ਜੀ, ਆਲ ਗੁਰਦਾਸਪੁਰ ਦੀ ਜੀ। ਧੰਨਵਾਦ ਜੀ ਸਾਰੇ ਭਰਾਵਾਂ ਦਾ।
ਠੀਕ ਆ, ਠੀਕ ਆ।
ਠੀਕ।
ਇਹ ਸਾਡਾ ਪੈਂਤੀ ਵਾਲਾ ਕਬੂਤਰ ਠੀਕ ਆ, ਉਹਦੇ ਪੱਠੇ ਹੀ ਉਹ।
ਠੀਕ ਠੀਕ।
ਠੀਕ ਨੀ?
ਹਾਂਜੀ ਹਾਂਜੀ।
ਜਿਹੜਾ ਸਾਰੀ ਟੋਪੀ ਬਣੀ ਆ ਤੇ।
ਹਮ, ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਸਤਾਦ ਜੱਗੀ ਧਾਰੀਵਾਲ ਦੀ ਛੱਤ ਤੋਂ ਮੋਹਰਾਂ ਲੱਗ ਗਈਆਂ ਜੀ। ਆਹ ਵੀ ਰਾਏ ਮਨਸਬ ਗੁਰਦਾਸਪੁਰ ਤੋਂ। ਲੋ ਵੀਰ ਜੀ, ਧਾਰੀਵਾਲ ਵਾਲੀ ਛੱਤ ਤੋਂ ਪੱਲਾ ਵੱਜ ਗਿਆ ਜੀ।
ਜੱਗੀ ਬਾਈ ਧਾਰੀਵਾਲ ਦੀ ਛੱਤ ਤੋਂ ਪੱਲਾ ਵੱਜ ਗਿਆ ਵੀਰ ਜੀ।
ਲਾ ਲਾ ਉਸਤਾਦ ਨੂੰ
ਆ ਵੀਰ ਜੀ, ਲਾਲੀ ਵਰਸੋਲੇ ਕੇ ਜਾਨਵਰ 'ਚ ਚਾਰ ਨਰ ਤੇ ਦੋ ਮਾਦੀਆਂ ਜੀ। ਓਕੇ ਜੀ।
ਹਾਂਜੀ, ਬੋਲ।
ਹਾਂਜੀ, ਲੱਕੀ ਉਸਤਾਦ ਧਿਆਨਪੁਰ ਤੋਂ ਜੀ ਆ ਕਬੂਤਰਾਂ ਨੂੰ ਮੋਹਰਾਂ ਲੱਗ ਗਈਆਂ ਜੀ। ਗੱਗੀ ਪਾਉਣ ਵਾਲਾ ਮਨਸਬ ਇੱਥੇ ਕੁ ਪਹੁੰਚਿਆ ਜੀ।